ਹਾਂਜੀ ਦੋਸਤੋ, ਜਿਹੜੀ ਤੁਸੀਂ ਇਹ ਫੋਟੋ ਦੇਖ ਰਹੇ ਹੋ ਕੋਨੇ ਦੇ ਵਿੱਚ, ਇਹ ਮੁੰਡਾ ਜਿਹੜਾ ਹੈਗਾ ਅਫਗਾਨੀ ਲੜਕਾ ਹੈਗਾ। ਇਹ ਚੌਦਾਂ ਕੁ ਸਾਲ ਦੀ ਉਮਰ ਦਾ ਇਹ ਮੁੰਡਾ ਹੈਗਾ। ਇਹਨੇ ਹੈਰਾਨ ਦੇ ਹੈਰਾਨ ਕਰਨ ਵਾਲਾ ਇੱਕ ਕਾਰਨਾਮਾ ਕਰਤਾ ਹੈਗਾ। ਇਹ ਕਾਰਨਾਮਾ ਕੀ ਹੈ ਕਿ ਇਹਨੇ ਅਫਗਾਨ ਤੋਂ ਈਰਾਨ ਦੇ ਲਈ ਇੱਕ ਫਲਾਈਟ ਫੜਨੀ ਸੀਗੀ। ਫਲਾਈਟ ਕੀ ਸੀ? ਚੋਰੀ ਦੇ ਨਾਲ ਜਾਣਾ ਸੀ। ਮਤਲਬ ਜਿੱਥੇ ਜਹਾਜ਼ ਦੇ ਪਹੀਏ ਹੁੰਦੇ ਆ, ਉੱਥੇ ਇਹਨੇ ਲੁੱਕ ਕੇ ਜਾਣਾ ਸੀਗਾ, ਪਰ ਉਹ ਗਲਤੀ ਦੇ ਨਾਲ ਦਿੱਲੀ ਵਾਲੀ ਫਲਾਈਟ ਦੇ ਵਿੱਚ ਆ ਗਿਆ ਅਤੇ ਦਿੱਲੀ ਪਹੁੰਚ ਗਿਆ। ਕੀ ਸੀਗਾ, ਇਹਨੇ ਇੱਕ ਰਿਕਾਰਡ ਕਾਇਮ ਕਰਤਾ ਕਿ ਇੰਨੀ ਠੰਡ ਦੇ ਵਿੱਚ, ਕਿਉਂਕਿ ਉੱਥੇ ਜਿੱਥੇ ਜਹਾਜ਼ ਉੱਡਦੇ ਹੈਗੇ ਉੱਥੇ ਤਾਪਮਾਨ ਮਾਈਨਸ 'ਚ ਵੀ ਚਲਾ ਜਾਂਦਾ ਅਤੇ ਉੱਥੇ ਕੀ ਹੈ, ਇੰਨੀ ਕੁ ਜ਼ਿਆਦਾ ਠੰਡ ਹੁੰਦੀ ਹੈ ਕਿ ਆਮ ਇਨਸਾਨ ਦਾ ਉੱਥੇ ਜਿਉਂਦੇ ਰਹਿਣਾ ਬਹੁਤ ਮੁਸ਼ਕਿਲ ਹੈ। ਇਹ ਜਹਾਜ਼ ਦੇ ਟਾਇਰ ਦੇ ਨਾਲ ਫਸ ਕੇ ਜਾਂ ਫਿਰ ਉੱਥੇ ਲੁੱਕ ਕੇ ਜਿਹੜਾ ਹੈਗਾ ਸੀ ਫਲਾਈਟ ਦੇ ਜਹਾਜ਼ ਦੇ ਨਾਲ ਆ ਗਿਆ ਹੈਗਾ। ਇਹਨੇ ਗਲਤੀ ਨਾਲ ਕੀ ਹੈ ਕਿ ਇਹਨੇ ਅਫਗਾਨ ਤੋਂ ਈਰਾਨ ਵਾਲੀ ਫਲਾਈਟ ਫੜਨੀ ਸੀ, ਪਰ ਇਹ ਗਲਤੀ ਨਾਲ ਲੁਕਦਾ ਛੁਪਾਉਂਦਾ ਹੋਇਆ ਦਿੱਲੀ ਵਾਲੀ ਫਲਾਈਟ 'ਤੇ ਆ ਗਿਆ। ਤਾਂ ਇਹਦੇ ਵਿੱਚ ਕੀ ਸੀ ਕਿ ਜਦੋਂ ਇਹ ਦਿੱਲੀ ਪਹੁੰਚਿਆ ਤਾਂ ਉਦੋਂ ਜਹਾਜ਼ ਦੀ ਚੈਕਿੰਗ 'ਤੇ ਉਦੋਂ ਇਹ ਫੜਿਆ ਗਿਆ ਅਤੇ ਇਹਦੀ ਉਮਰ ਘੱਟ ਹੋਣ ਕਰਕੇ, ਕਿਉਂਕਿ ਤੇਰ੍ਹਾਂ ਚੌਦਾਂ ਸਾਲ ਇਹਦੀ ਉਮਰ ਹੈਗੀ, ਅਤੇ ਹੋ ਸਕਦਾ ਕੋਈ ਇਹਦੇ 'ਤੇ ਮੁਕੱਦਮਾ ਨਾ ਹੋਵੇ। ਇਹ ਅੱਜ ਤੱਕ ਦੇ ਇਤਿਹਾਸ ਦਾ ਦੂਸਰਾ ਮੁਕ ਦੂਸਰਾ ਜਿਹੜਾ ਹੈ ਕੇਸ ਆਇਆ ਹੈਗਾ, ਜਦੋਂ ਕਿ ਜਹਾਜ਼ ਦੇ ਟਾਇਰ ਦੇ ਵਿੱਚ ਜਿਹੜੇ ਹੈਗੇ ਆ ਲੁੱਕ ਕੇ ਕੋਈ ਇਨਸਾਨ ਆਇਆ ਹੈਗਾ। ਇਸ ਤੋਂ ਪਹਿਲਾਂ ਵੀ ਦੋ ਪੰਜਾਬ ਪੰਜਾਬੀ ਜਿਹੜੇ ਦੋ ਭਰਾ ਹੈਗੇ ਸੀ, ਇਹ ਪ੍ਰਦੀਪ ਸੀ, ਇੱਕ ਲੜਕੇ ਦਾ ਨਾਮ ਹੋਰ ਸੀ, ਉਹ ਜਹਾਜ਼ ਦੇ ਉੱਪਰ ਇਸ ਤਰ੍ਹਾਂ ਲੁੱਕ ਕੇ ਜਿਹੜੇ ਹੈਗੇ ਸੀ ਲੰਡਨ ਲਈ ਗਏ ਸੀ, ਯਾਨੀ ਕਿ ਦਿੱਲੀ ਤੋਂ ਲੰਡਨ ਲਈ ਜਹਾਜ਼ ਦੀ ਜਿਹੜੀ ਫਲਾਈਟ ਸੀ ਉਹ ਫੜ ਕੇ ਗਏ ਸੀ। ਪਰ ਉਹਨਾਂ ਦੇ ਵਿੱਚੋਂ ਕੀ ਇੱਕ ਦੀ ਮੌਤ ਹੋ ਗਈ ਸੀ, ਇੱਕ ਜਿੰਦਾ ਬਚ ਗਿਆ ਸੀ। ਪਰ ਇਹ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਠੰਡ ਅਤੇ ਇੰਨੀ ਕੁ ਜ਼ਿਆਦਾ ਹਵਾ ਦੇ ਵਿੱਚ ਕਿਵੇਂ ਜਿਉਂਦਾ ਰਹਿ ਗਿਆ, ਇਹ ਹੈਰਾਨ ਕਰਨ ਵਾਲਾ ਮਸਲਾ ਹੈ।